Hallelujah, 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 hallelujah. Hallelujah, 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 hallelujah. ਧੰਨਵਾਦ, ਤਾਰੀਫ ਖੁਦਾ ਪਿਤਾ ਪਰਮੇਸ਼ਰ ਪ੍ਰਭੂ ਯਿਸੂ ਰਾਜਾ, ਮਹਾਨ ਖੁਦਾ, ਮਹਾਨ ਪਰਮੇਸ਼ਰ ਪ੍ਰਭੂ ਯਿਸੂ ਰਾਜਾ, ਤੁਹਾਡਾ ਧੰਨਵਾਦ, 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 ਧੰਨਵਾਦ। ਪਵਿੱਤਰ, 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 ਪਵਿੱਤਰ ਸੈਨਾ ਦੇ ਯਹੋਵਾ, ਮਹਾਨ ਸਰਵ ਸ਼ਕਤੀਮਾਨ ਸਰਵ ਵਿਆਪੀ ਜ਼ਿੰਦਾ ਖੁਦਾ, ਤੁਹਾਡਾ ਧੰਨਵਾਦ, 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 ਧੰਨਵਾਦ। Praise the Lord Jesus, hallelujah. ਜ਼ਿੰਦਾ ਖੁਦਾ, ਤੁਹਾਡਾ ਧੰਨਵਾਦ, ਧੰਨਵਾਦ। ਮੇਰੇ ਮਹਾਨ ਸਰਵ ਸ਼ਕਤੀਮਾਨ ਸਰਵ ਵਿਆਪੀ ਜ਼ਿੰਦਾ ਖੁਦਾ, ਤੁਹਾਡਾ ਧੰਨਵਾਦ ਕਰਦੇ ਆ ਖੁਦਾ, ਤੁਸੀਂ ਸਾਨੂੰ ਅੱਜ ਦਾ ਦਿਨ ਦਿਖਾਇਆ, ਅਨੇਕਾਂ ਪ੍ਰਕਾਰ ਦੇ ਦੁੱਖਾਂ, ਤਕਲੀਫਾਂ, ਰੋਗਾਂ, ਬਿਮਾਰੀਆਂ ਤੋਂ ਬਚਾ ਕੇ ਸਾਨੂੰ ਜਿਉਂਦਿਆਂ ਦੀ ਧਰਤੀ ਤੇ ਰੱਖਿਆ, ਇਸ ਯੋਗ ਸਮਝਿਆ ਖੁਦਾ, ਤੁਹਾਡਾ ਧੰਨਵਾਦ ਕਰਦੇ ਆ ਖੁਦਾ। ਇੱਕ ਵਾਰੀ ਫੇਰ ਡਰਦੇ ਕੰਬਦੇ ਤੁਹਾਡੀ ਪਾਕ ਪਵਿੱਤਰ ਹਜ਼ੂਰੀ 'ਚ ਆਪਣੇ ਸਿਰਾਂ ਨੂੰ ਝੁਕਾ ਕੇ ਦੁਆ ਪ੍ਰਾਰਥਨਾ ਕਰਦੇ ਆ ਖੁਦਾ, ਸਾਨੂੰ ਆਪਣੇ ਹਜ਼ੂਰੀ ਸਵੀਕਾਰ ਕਰੋ, ਆਪਣੇ ਦਾਸਾਂ ਦੇ ਗਲ ਨੂੰ ਆਪਣੇ ਲਹੂ ਦੇ ਨਾਲ ਮਸਹ ਕਰੋ ਤੇ ਪ੍ਰਾਰਥਨਾ ਸਾਡੇ ਮੂੰਹ ਦੇ ਵਿੱਚ ਭਰ ਦੇ ਖੁਦਾ, ਜਿਹਦੀ ਸਾਨੂੰ ਜ਼ਰੂਰਤ ਹੈ ਖੁਦਾ। ਨਵੇਂ ਨਵੇਂ ਸ਼ਬਦਾਂ ਦੁਆਰਾ, ਵਚਨਾਂ ਦੁਆਰਾ ਪ੍ਰਾਰਥਨਾ ਕਰਨੀ ਸਿਖਾਉਣੀ ਖੁਦਾ। ਇਸ ਦੁਆ ਪ੍ਰਾਰਥਨਾ ਦੇ ਵਿੱਚ ਜੋ ਵੀ ਅੰਧਕਾਰ ਦੀ ਸ਼ਕਤੀ, ਦੁਨਿਆਵੀ ਸੋਚ ਵਿਚਾਰ ਸਾਨੂੰ ਭੁਲਾਵੇਂ ਵਿੱਚ ਪਾਉਣਾ ਚਾਹੁੰਦੇ ਨੇ, ਸਾਨੂੰ ਡਿਸਟਰਬ ਕਰਨਾ ਚਾਹੁੰਦੇ ਨੇ, ਉਹਨਾਂ ਸਾਰੇ ਅੰਧਕਾਰ ਦੀ ਸ਼ਕਤੀਆਂ, ਦੁਨਿਆਵੀ ਸੋਚਾਂ ਵਿਚਾਰਾਂ ਨੂੰ ਯੀਸ਼ੂ ਤੇਰੇ ਸਾਮਰਥੀ ਨਾਂ ਦੇ ਵਿੱਚ ਡਾਂਟਦੇ ਆ ਖੁਦਾ। ਇਸ ਜਗ੍ਹਾ ਨੂੰ ਛੱਡ ਕੇ ਚਲੀਆਂ ਜਾਣ ਤਾਂ ਜੋ ਅਸੀਂ ਇੱਕ ਮਨ ਇੱਕ ਤਨ ਦੇ ਨਾਲ ਤੁਹਾਡੇ ਨਾਂ ਨੂੰ ਮਹਿਮਾ ਦੇ ਸਕੇ, ਤੁਹਾਡੇ ਨਾਂ ਨੂੰ ਧੰਨਵਾਦ ਦਾ ਬਲੀਦਾਨ ਦੇ ਸਕੇ ਖੁਦਾ। ਤੁਹਾਡਾ ਧੰਨਵਾਦ, ਧੰਨਵਾਦ, ਧੰਨਵਾਦ। ਮੇਰੇ ਮਹਾਨ ਸਰਵ ਸ਼ਕਤੀਮਾਨ ਸਰਵ ਵਿਆਪੀ ਖੁਦਾ, ਤੁਹਾਡਾ ਧੰਨਵਾਦ ਕਰਦੇ ਅੱਬਾ ਪਿਤਾ ਪਰਮੇਸ਼ਰ ਪ੍ਰਭੂ ਯੀਸ਼ੂ ਨਾਸਰੀ ਦੇ ਨਾਂ ਦੇ ਵਿੱਚ ਤੁਹਾਡੇ ਹਜ਼ੂਰੀ ਚ ਆ ਕੇ ਆਪਣੇ ਸਿਰਾਂ ਨੂੰ ਝੁਕਾ ਕੇ ਦੁਆ ਪ੍ਰਾਰਥਨਾ ਕਰਦੇ ਹਾਂ ਖੁਦਾ, ਸਾਨੂੰ ਆਪਣੇ ਹਜ਼ੂਰੀ ਸਵੀਕਾਰ ਕਰੋ ਖੁਦਾ। ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ। ਅਸੀਂ ਬਾਈਬਲ ਦੇ ਵਿੱਚ ਤੁਹਾਡੇ ਵੱਡੇ ਅਚੰਭੇ ਕੰਮਾਂ ਨੂੰ, ਤੁਹਾਡੀ ਗਵਾਹੀਆਂ ਨੂੰ ਪੜ੍ਹਦੇ ਹਾਂ ਖੁਦਾ, ਤੇ ਤੁਹਾਡੇ ਵਚਨ 'ਚ ਲਿਖਿਆ, ਮੈਂ ਅੱਜ ਕੱਲ੍ਹ ਤੇ ਜੁਗੋ ਜੁਗ ਇੱਕੋ ਜਿਹਾ ਪਰਮੇਸ਼ਰ ਹਾਂ। ਤੁਸੀਂ ਅੱਜ ਵੀ ਚੰਗਿਆਈਆਂ ਭਲਾਈਆਂ ਕਰਨ ਦੇ ਲਈ ਇਸ ਜਗ੍ਹਾ ਦੇ ਉੱਪਰ ਮੌਜੂਦ ਹੋ। ਤੁਹਾਡੀ ਮੌਜੂਦਗੀ, ਤੁਹਾਡੀ ਉਪਸਥਿਤੀ ਇਸ ਜਗ੍ਹਾ ਦੇ ਉੱਪਰ ਹੈ ਖੁਦਾ। ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ। ਮੇਰੇ ਮਹਾਨ ਪਿਤਾ ਪਰਮੇਸ਼ਰ ਪ੍ਰਭੂ ਯਿਸੂ ਰਾਜਾ, ਭਲਾਈਆਂ ਕਰਨ ਵਾਲੇ ਭਲਾਈਆਂ ਦੇ ਪਰਮੇਸ਼ਰ ਪ੍ਰਭੂ, ਦਿਲ ਦੀ ਗਹਿਰਾਈ ਤੋਂ ਤੁਹਾਡੇ ਸ਼ੁਕਰਗੁਜ਼ਾਰ ਆ ਖੁਦਾ। ਸ਼ੁਕਰਗੁਜ਼ਾਰੀ ਦੀ ਭੇਟ ਤੁਹਾਡੇ ਨਾਂ ਨੂੰ ਦਿੰਦੇ ਹਾਂ ਖੁਦਾ, ਜੋ ਸੁੰਦਰ ਸਮਾਂ ਸਾਡੇ ਜੀਵਨਾਂ 'ਚ ਬਖਸ਼ਿਆ ਖੁਦਾ, ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ। ਮੇਰੇ ਮਹਾਨ ਸਾਮਰਥੀ ਪਰਮੇਸ਼ਰ, ਸਾਮਰਥ ਦੇ ਭਰੇ ਪਵਿੱਤਰ ਖੁਦਾ, ਜ਼ਮੀਨ ਅਸਮਾਨ ਦੇ ਮਾਲਿਕ, ਸੱਚੇ ਵਾਹਿਦ ਪਰਮੇਸ਼ਰ, ਵਾਲਿਦ ਤੇ ਖਾਲਿਦ ਸੱਚੇ ਖੁਦਾ, ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ। ਧਰਤੀ ਆਕਾਸ਼ ਤੁਹਾਡੇ ਹੱਥਾਂ 'ਚ ਦਸਤਕਾਰੀ ਹੈ, ਤੁਸੀਂ ਬਣਾਉਂਦੇ, ਤੁਸੀਂ ਢਾਉਂਦੇ, ਤੁਹਾਡਾ ਨਾਮ ਮਹਾਨ ਹੈ ਖੁਦਾ। ਤੁਹਾਡਾ ਧੰਨਵਾਦ ਕਰਦੇ ਮੇਰੇ ਜ਼ਿੰਦਾ ਸਾਮਰਥੀ ਪਰਮੇਸ਼ਰ ਪ੍ਰਭੂ, ਤੁਹਾਡਾ ਧੰਨਵਾਦ, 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 ਧੰਨਵਾਦ। ਓ ਜ਼ਿੰਦਾ ਖੁਦਾ ਬਦਾ ਬਾਰਾ ਬਾਰ ਖੇਂਦੇ ਲੈ ਬੇਰੀ ਕਬਾਰਾ ਬਾਰਾ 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 ਬਿਰੀ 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 ਬੇ ਲੀਸਾ ਬਾਰਾ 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 ਕਲਾ ਬਾਰਾ ਕੋ ਬੜਾ ਬਿਰੀ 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 ਹਰੇ ਬੇਰੇ ਬੇਰੇ ਬੱਲਾ ਖੰਦਾ ਲਾ ਬਰੋ ਖੋ ਬਰੇ ਬਰੇ ਬੇਰੇ ਬੇ ਸੰਦਾ ਲਾ ਬਰੀ ਖੰਦਾ ਲਾ ਬਰੋ ਖੋ ਬਰੇ ਬਿਰੀ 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 ਬਿਰੀ। ਤੁਹਾਡਾ ਧੰਨਵਾਦ, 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 ਧੰਨਵਾਦ ਮੇਰੇ ਸਾਮਰਥੀ ਪਿਤਾ, ਤੁਹਾਡਾ ਧੰਨਵਾਦ ਮੇਰੇ ਯਹੋਵਾ ਮੁਬਾਰਕ ਪਰਮੇਸ਼ਰ ਪ੍ਰਭੂ, ਤੁਹਾਡਾ ਧੰਨਵਾਦ, ਧੰਨਵਾਦ, ਧੰਨਵਾਦ। ਰਾਸ਼ਾਂਦਾ ਲਾ ਬਾਰੇ ਖੇਂਦੇ ਲੈ ਬੇਰੀ ਖੋਦਾਂ ਲਾ ਬਾਰੀ ਖਾਲਾ ਲਾ ਬਾਰ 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 ਬਾਰ। ਤੁਹਾਡਾ ਧੰਨਵਾਦ, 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 ਧੰਨਵਾਦ। ਬਰਾ ਬਾਰੇ ਬੇ ਬੇ ਬਲੇ ਬੇ ਖੰਦਾ ਲਾ ਬਰਾ ਕਾ ਬਰਾ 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 ਬਾ। ਤੁਹਾਡਾ ਧੰਨਵਾਦ ਮੇਰੇ ਪਵਿੱਤਰ, ਪਵਿੱਤਰ, ਪਵਿੱਤਰ ਸਾਮਰਥੀ ਖੁਦਾ, ਤੁਹਾਡਾ ਧੰਨਵਾਦ ਸਾਮਰਥ ਦੇ ਭਰੇ ਖੁਦਾ, ਯਹੋਵਾ ਮੁਬਾਰਕ ਪਰਮੇਸ਼ਰ ਯਿਸੂ ਰਾਜਾ, ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ। ਮਹਾਨ ਪਰਮੇਸ਼ਰ, ਮਹਾਨ ਖੁਦਾ, ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ, ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਜ਼ਮੀਨ ਅਸਮਾਨ ਦੇ ਮਾਲਿਕ ਸੱਚੇ ਵਾਹਿ ਪਰਮੇਸ਼ਰ ਪ੍ਰਭੂ, ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ। ਤੂੰ ਬੁੱਧਵਾਨਾਂ ਨੂੰ ਬੁੱਧ ਦੇਣ ਵਾਲਾ ਪਰਮੇਸ਼ਰ ਹੈ, ਹਨੇਰੇ ਦੇ ਭੇਤ ਨੂੰ ਜਾਣਦਾ ਹੈ, ਚਾਨਣ ਤੇਰੇ ਸੰਗ ਹੈ ਖੁਦਾ। ਤੂੰ ਵੱਡੇ ਅਚਰਜ ਕੰਮ ਕਰਦਾ ਹੈ, ਮੁਰਦੇ ਜਿਵਾਲਦਾ ਹੈ, ਅੰਨ੍ਹਿਆਂ ਨੂੰ ਸੁਜਾਖਾ ਕਰਦਾ ਹੈ, ਲੰਗੜੇ ਚਲਾਉਂਦਾ ਹੈ, ਦੁਆਵਾਂ ਨੂੰ ਸੁਣਦਾ, ਉੱਤਰ ਦੇਣ ਵਾਲਾ ਪਰਮੇਸ਼ਰ ਹੈ ਖੁਦਾ। ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ। ਤੁਹਾਡੇ ਵਚਨ 'ਚ ਲਿਖਿਆ ਕਿ ਤੂੰ ਮੈਨੂੰ ਪੁਕਾਰ ਤੇ ਮੈਂ ਤੈਨੂੰ ਉੱਤਰ ਦਿਆਂਗਾ, ਤੈਨੂੰ ਵੱਡੀਆਂ ਤੇ ਔਖੀਆਂ ਗੱਲਾਂ ਦੱਸਾਂਗਾ ਜਿਨ੍ਹਾਂ ਨੂੰ ਤੂੰ ਨਹੀਂ ਜਾਣਦਾ। ਤੁਹਾਡਾ ਧੰਨਵਾਦ ਕਰਦੇ ਖੁਦਾ, ਤੂੰ ਦੁਆਵਾਂ ਨੂੰ ਸੁਣਦਾ, ਉੱਤਰ ਦੇਣ ਵਾਲਾ ਪਰਮੇਸ਼ਰ ਹੈ ਖੁਦਾ, ਕਿਉਂਕਿ ਤੁਹਾਡਾ ਕੰਨ ਇੰਨਾ ਭਾਰੀ ਨਹੀਂ ਕਿ ਸਾਡੀ ਆਵਾਜ਼ ਨੂੰ ਨਾ ਸੁਣੇ ਤੇ ਤੁਹਾਡਾ ਹੱਥ ਇੰਨਾ ਛੋਟਾ ਨਹੀਂ ਕਿ ਸਾਨੂੰ ਬਚਾਵੇ ਨਾ। ਤੁਸੀਂ ਹਮੇਸ਼ਾ ਸਾਨੂੰ ਬਚਾਉਂਦੇ ਹੋ, ਆਪਣੇ ਸਾਮਰਥੀ ਹੱਥ ਦੇ ਨਾਲ ਸਾਨੂੰ ਸੰਭਾਲ ਕੇ ਰੱਖਦੇ ਹੋ ਖੁਦਾ। ਤੁਹਾਡਾ ਧੰਨਵਾਦ, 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 ਧੰਨਵਾਦ ਜ਼ਿੰਦਾ ਖੁਦਾ ਯਿਸੂ ਰਾਜਾ ਪਿਤਾ ਪਰਮੇਸ਼ਰ ਪ੍ਰਭੂ, ਤੁਹਾਡਾ ਧੰਨਵਾਦ। ਰਾਸ਼ਾ ਦਾਲਾ ਲਾ ਬਾਬਾ ਰੇ ਕੇਂਦਰੇ ਰੇ ਬੇਰੇ ਖਬਰ ਬਰ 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 ਰਾਜ਼ਾ ਬਰ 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 ਬੇਰੇ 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 ਖੰਦ ਲਾ ਲਾ ਬਰ ਬਰ ਬੇਰੇ ਬੇਰੇ ਖੰਦ ਲਾ ਲਾ ਬੇਰੇ ਕਰ ਬਰ ਬੇਰੇ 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 ਕੜ ਬਰ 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 ਬਰ। ਤੁਹਾਡਾ ਧੰਨਵਾਦ, ਧੰਨਵਾਦ, ਧੰਨਵਾਦ ਮੇਰੇ ਮਹਾਨ ਯਹੋਵਾ ਮੁਬਾਰਕ ਪਰਮੇਸ਼ਰ ਪ੍ਰਭੂ, ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ। ਤੁਸੀਂ ਦੁਆ ਸਰੀਰ ਤੋਂ ਮਾਰ ਕੇ ਆਤਮਾ 'ਚ ਜਿਵਾਲਦੇ ਹੋ, ਆਤਮਿਕ ਜੀਵਨ ਦਿੰਦੇ ਹੋ ਖੁਦਾ। ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ। ਤੁਸੀਂ ਜਿਉਣ ਦੀ ਰੋਟੀ, ਤੁਸੀਂ ਜਿਉਣ ਦਾ ਜਲ ਖੁਦਾ, ਜੋ ਤੁਹਾਡੇ 'ਚ ਪੀਂਦਾ ਹੈ ਕਦੇ ਤਿਹਾਇਆ ਨਹੀਂ ਹੁੰਦਾ, ਜੋ ਖਾਂਦਾ ਹੈ ਕਦੇ ਭੁੱਖਾ ਨਹੀਂ ਹੁੰਦਾ। ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ, ਤੁਹਾਡੇ ਨਾਂ ਨੂੰ ਮਹਿਮਾ ਦਿੰਦੇ ਹਾਂ, ਤੁਹਾਡੇ ਨਾਂ ਨੂੰ ਵਡਿਆਈ ਦਿੰਦੇ ਹਾਂ ਖੁਦਾ, ਕਿਉਂਕਿ ਧਰਤੀ ਆਕਾਸ਼ ਦੇ ਉੱਪਰ ਕੋਈ ਦੂਸਰਾ ਨਾਮ ਨਹੀਂ ਦਿੱਤਾ ਗਿਆ ਜਿਸ ਦੇ ਦੁਆਰਾ ਅਸੀਂ ਬਚਾਏ ਜਾਣਾ। ਇੱਕੋ ਨਾਮ ਹੈ ਜਿਸ ਦੇ ਦੁਆਰਾ ਅਸੀਂ ਬਚਾਏ ਜਾਣਾ। ਪਰ ਪ੍ਰਭੂ ਯੀਸ਼ੂ Masih ਦਾ ਨਾਮ, ਜਿਸ ਨੇ ਆਪਣਾ ਪਾਕ ਪਵਿੱਤਰ ਲਹੂ ਵਹਾ ਕੇ ਇਨਸਾਨ ਤੇ ਪਰਮੇਸ਼ਰ ਦੇ ਵਿਚਾਲੇ ਦੀ ਦੀਵਾਰ ਨੂੰ ਗਿਰਾ ਸੁੱਟਿਆ ਤੇ ਸਾਡਾ ਮੇਲ ਪਰਮੇਸ਼ਰ ਦੇ ਨਾਲ ਕਰਾਇਆ। ਜੋ ਇਨਸਾਨ ਤੇ ਪਰਮੇਸ਼ਰ ਦੇ ਵਿਚਾਲੇ ਵਿਚੋਲਾ ਠਹਿਰਾਇਆ ਗਿਆ, ਉਹ ਜ਼ਿੰਦਾ ਨਾਮ ਯੀਸ਼ੂ ਨਾਸਰੀ ਦੇ ਨਾਮ ਨੂੰ ਮਹਿਮਾ ਦਿੰਦੇ ਹਾਂ।
ਜੋ ਸਾਡੇ ਪਾਪਾਂ ਦੇ ਲਈ ਮਾਰਿਆ ਗਿਆ, ਗਾੜਿਆ ਗਿਆ, ਤੀਸਰੇ ਦਿਨ ਮੁਰਦੇ ਦੇ ਵਿੱਚੋਂ ਜ਼ਿੰਦਾ ਹੋ ਕੇ ਜ਼ਿੰਦਾ ਅਸਮਾਨ ਨੂੰ ਗਿਆ ਤੇ ਪਰਮੇਸ਼ਰ ਦੇ ਸੱਜੇ ਹੱਥ ਬਿਰਾਜਮਾਨ ਹੋਇਆ ਤੇ ਧਰਤੀ ਆਕਾਸ਼ ਦਾ ਸਾਰਾ ਇਖਤਿਆਰ ਜਿਸ ਨੂੰ ਦਿੱਤਾ ਗਿਆ, ਜਿਹਦੇ ਸੱਜੇ ਪੱਟ ਤੇ ਲਿਖਿਆ ਕਿ ਉਹ ਰਾਜਿਆਂ ਦਾ ਰਾਜਾ, ਪ੍ਰਭੂਆਂ ਦਾ ਪ੍ਰਭੂ ਹੈ, ਮਹਾਨ ਪਰਮੇਸ਼ਰ ਹੈ। ਤੁਹਾਡਾ ਧੰਨਵਾਦ ਕਰਦੇ। ਮੇਰਾ ਬਾਰੇ ਕਹਿੰਦੇ ਲੈ ਲੈ ਬੇਰੀ ਕਾ ਦਾ ਲਾ ਲਾ ਬਾਰਾ ਖੜਾ ਬਰਾ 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 ਬਾ ਰਾਜ਼ਾ ਬਾਰਾ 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 ਕਹਿੰਦੇ ਲੈ ਲੈ ਬੇਰੀ ਕਾ ਦਾ ਲਾ ਲਾ ਬਾਰਾ ਖੰਦ ਲਾ ਲਾ ਬਾਰਾ ਬੇਰੇ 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 ਹਰਾ ਬਜ਼ਿੰਦ ਲਾ ਲੈ ਬੇਰੀ ਖੰਦ ਲਾ ਲਾ ਬਾਰਾ ਖ ਬਰਾ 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 ਬਾ। ਤੇਰਾ ਧੰਨਵਾਦ ਮੇਰੇ ਯਹੋਵਾ ਖੁਦਾ ਯਿਸੂ ਰਾਜਾ। ਤੁਹਾਡਾ ਧੰਨਵਾਦ ਕਰਦੇ ਖੁਦਾ, ਤੂੰ ਸਾਡੇ ਸਭ ਜ਼ਰੂਰਤਾਂ ਨੂੰ ਪੂਰਿਆ ਕਰਦਾ ਹੈ ਖੁਦਾ। ਚੰਗਾ ਖਾਣ ਪੀਣ, ਚੰਗਾ ਰਹਿਣ ਸਹਿਣ, ਚੰਗੇ ਬਸਤਰ ਮੁਹੱਈਆ ਕਰਾਉਂਦਾ ਹੈ, ਸਾਡੀ ਸਭ ਜ਼ਰੂਰਤਾਂ ਨੂੰ ਪੂਰਿਆ ਕਰਦਾ ਹੈ। ਕਿ ਤੁਹਾਡੇ ਵਚਨ 'ਚ ਲਿਖਿਆ ਹੈ ਕਿ ਸ਼ੇਰ ਦੇ ਬੱਚਿਆਂ ਨੂੰ ਘਾਟਾ ਪੈ ਸਕਦਾ ਹੈ, ਪਰ ਮੇਰੇ ਨਾਮ ਦੇ ਮੰਨਣ ਵਾਲਿਆਂ ਨੂੰ ਕਿਸੇ ਵੀ ਚੰਗੀ ਚੀਜ਼ ਦੀ ਥੋੜ ਨਾ ਹੋਏਗੀ। ਤੂੰ ਸਾਰੀਆਂ ਚੰਗੀਆਂ ਚੀਜ਼ਾਂ ਸਾਨੂੰ ਮੁਹੱਈਆ ਕਰਵਾਉਂਦਾ ਹੈ ਮੇਰੇ ਖੁਦਾ। ਤੂੰ ਸਾਨੂੰ ਸਾਡੇ ਮਾਂ ਦੇ ਗਰਭ ਤੋਂ ਲੈ ਕੇ ਹੁਣ ਤੱਕ ਸਾਨੂੰ ਸੰਭਾਲ ਕੇ ਰੱਖਿਆ, ਸਿਰ ਦੇ ਵਾਲਾਂ ਤੋਂ ਲੈ ਕੇ ਪੈਰਾਂ ਤੱਕ ਸੰਭਾਲਿਆ ਹੈ ਖੁਦਾ। ਤੁਹਾਡਾ ਧੰਨਵਾਦ ਕਰਦੇ ਖੁਦਾ। ਤੂੰ ਘਣੇ ਜੰਗਲਾਂ 'ਚ ਇੱਕ ਸੇਬ ਦੇ ਪੇੜ ਦੇ ਸਮਾਨ ਹੈ ਸਾਡੇ ਲਈ ਖੁਦਾ, ਜਿਸ ਤੋਂ ਸਾਨੂੰ ਆਸ ਹੈ, ਜਿਸ ਤੋਂ ਸਾਨੂੰ ਉਮੀਦ ਹੈ, ਜਿਸ ਤੋਂ ਸਾਨੂੰ ਤ੍ਰੇਮਤ ਆਉਂਦੀ ਹੈ। ਤੁਹਾਡਾ ਧੰਨਵਾਦ ਕਰਦੇ ਸਾਡੀ ਆਸਾਂ ਉਮੀਦਾਂ ਨੂੰ ਪੂਰੀਆਂ ਕਰਨ ਵਾਲੇ ਖੁਦਾ। ਤੁਹਾਡੇ ਵਚਨ 'ਚ ਲਿਖਿਆ ਕਿ ਆਪਣੀ ਆਸ ਯਹੋਵਾ ਤੇ ਰੱਖ ਤਾਂ ਤੇਰੇ ਮਨੋਰਥ ਪੂਰੇ ਹੋਣ। ਅਸੀਂ ਸਾਡੀ ਆਸ ਤੁਹਾਡੇ ਤੇ ਹੈ, ਤੂੰ ਸਾਡੇ ਮਨੋਰਥਾਂ ਨੂੰ ਪੂਰਿਆ ਕਰਨ ਵਾਲਾ ਪਰਮੇਸ਼ਰ ਹੈ। ਤੁਹਾਡਾ ਧੰਨਵਾਦ ਕਰਦੇ ਖੁਦਾ। ਤੇ ਧੰਨ ਹੈ ਉਹ ਮਨੁੱਖ ਜੋ ਯਹੋਵਾ ਨੂੰ ਆਪਣਾ ਆਸਰਾ ਬਣਾਉਂਦਾ ਹੈ। ਉਹ ਖੁਦਾ, ਤੂੰ ਸਾਨੂੰ ਧੰਨ ਆਖਦਾ ਹੈ ਖੁਦਾ, ਕਿਉਂਕਿ ਸਾਡੀ ਆਸ ਉਮੀਦ ਤੂੰ ਹੈ ਖੁਦਾ, ਸਾਡਾ ਆਸਰਾ ਤੂੰ ਹੀ ਹੈ ਖੁਦਾ। ਅਸੀਂ ਕਿਹਦੇ ਵੱਲ ਤੱਕੀਏ? ਕੌਣ ਸਾਨੂੰ ਛੁਡਾਵੇ? ਕੌਣ ਸਾਨੂੰ ਰੱਖੇ? ਤੂੰ ਹੀ ਸਾਡਾ ਪਰਮੇਸ਼ਰ ਹੈ ਖੁਦਾ। ਜੋ ਲੋਕ ਸੰਸਾਰ ਦੇ ਤਿਆਗੇ ਹੁੰਦੇ ਨੇ, ਤੁੱਛ ਜਾਣੇ ਜਾਂਦੇ, ਜੋ ਸਮਾਜ ਵਿੱਚ ਛੇਕੇ ਜਾਂਦੇ ਨੇ ਖੁਦਾ, ਤੂੰ ਉਹਨਾਂ ਨੂੰ ਗਲ ਦੇ ਨਾਲ ਲਾਉਂਦਾ ਹੈ ਖੁਦਾ। ਤੂੰ ਰੂੜੀ ਤੋਂ ਚੁੱਕ ਕੇ ਤਖਤ ਬਿਠਾਉਂਦਾ ਹੈ ਖੁਦਾ, ਕਿਉਂਕਿ ਤੁਹਾਡੇ ਵਚਨ 'ਚ ਲਿਖਿਆ ਹੈ ਕਿ ਮੈਂ ਸੰਸਾਰ ਦੇ ਸਾਰੇ ਨਿਰਬੁੱਧਾਂ ਨੂੰ ਚੁਣਿਆ ਕਿ ਬੁੱਧਵਾਨਾਂ ਨੂੰ ਲੱਜਿਆਵਾਨ ਕਰਨ ਦੇ, ਸਾਰੇ ਨਿਰਬਲਾਂ ਨੂੰ ਚੁਣਿਆ ਕਿ ਉਹ ਬਲਵਾਨਾਂ ਨੂੰ ਲੱਜਿਆਵਾਨ ਕਰਨ। ਖੁਦਾ, ਤੁਹਾਡਾ ਧੰਨਵਾਦ ਕਰਦੇ। ਤੂੰ ਸਾਨੂੰ ਨਿਰਬਲਾਂ ਨੂੰ, ਨਿਰਬੁੱਧਾਂ ਨੂੰ ਚੁਣ ਕੇ ਆਪਣੀ ਹਜ਼ੂਰੀ 'ਚ ਆਪਣੇ ਪਾਕ ਲਹੂ ਦੇ ਨਾਲ ਧੋ ਕੇ ਸ਼ੁੱਧ ਕੀਤਾ ਹੈ, ਮੁਕਤੀ ਦਾ ਟੋਪ ਸਾਡੇ ਸਿਰ ਤੇ ਰੱਖਿਆ ਹੈ ਮੇਰੇ ਖੁਦਾ। ਤੁਹਾਡਾ ਧੰਨਵਾਦ ਕਰਦੇ ਖੁਦਾ। ਮਹਾਨ ਪਰਮੇਸ਼ਰ ਪ੍ਰਭੂ, ਤੁਹਾਡਾ ਧੰਨਵਾਦ ਕਰਦੇ ਖੁਦਾ। ਮੈਂ ਪਹਾੜਾਂ ਦੇ ਵੱਲ ਤੱਕਾਂਗਾ, ਮੇਰੀ ਸਹਾਇਤਾ ਕਿੱਥੋਂ ਆਏਗੀ? ਮੇਰੀ ਸਹਾਇਤਾ ਜਿਉਂਦੇ ਪਰਮੇਸ਼ਰ ਯਹੋਵਾ ਤੋਂ ਹੈ, ਜੋ ਆਕਾਸ਼ ਤੇ ਧਰਤੀ ਦਾ ਕਰਤਾ ਹੈ। ਯਹੋਵਾ ਮੇਰਾ ਰਾਖਾ ਹੈ, ਉਹ ਨਾ ਸੌਵੇਗਾ। ਵੇਖ, ਇਜ਼ਰਾਈਲ ਦਾ ਰਾਖਾ ਨਾ ਸੌਵੇਗਾ, ਨਾ ਉਂਘਲਾਵੇਗਾ। ਉਹ ਤੇਰੇ ਸੱਜੇ ਹੱਥ ਤੇਰਾ ਸਾਇਆ ਹੋਵੇਗਾ। ਨਾ ਦਿਨੇ ਸੂਰਜ ਤੈਨੂੰ ਮਾਰੇਗਾ, ਨਾ ਰਾਤੀ ਚੰਦਰਮਾ। ਯਹੋਵਾ ਸਾਰੀ ਬਦੀ ਤੋਂ ਤੇਰੀ ਰੱਖਿਆ ਕਰੇਗਾ, ਯਹੋਵਾ ਤੇਰੀ ਜਾਨ ਦੀ ਰੱਖਿਆ ਕਰੇਗਾ।
ਯਹੋਵਾ ਤੇਰੇ ਅੰਦਰ ਬਾਹਰ ਆਉਣ ਜਾਣ ਦੀ ਹੁਣ ਤੋਂ ਲੈ ਕੇ ਸਦੀਪਕ ਕਾਲ ਤੱਕ ਤੇਰੀ ਰੱਖਿਆ ਕਰੇਗਾ। ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ, ਆਪਣੇ ਵਾਅਦੇ ਨੂੰ ਪੂਰਾ ਕਰ ਖੁਦਾ, ਸਾਡੇ ਅੰਗ ਸੰਗ ਹੋ ਖੁਦਾ, ਆਪਣੇ ਪਾਕ ਲਹੂ ਚ ਛਿਪਾ, ਆਪਣੇ ਆਤਮਾ ਦੇ ਅਭਿਸ਼ੇਕ, ਆਪਣੇ ਸਾਮਰਥ ਨੂੰ ਉਢੇਲ ਦੇ ਮੇਰੇ ਖੁਦਾ, ਆਪਣੇ ਆਤਮਾ ਦੇ ਅਗਵਾਈ ਦੇ, ਕਿਉਂਕਿ ਤੁਹਾਡੇ ਵਚਨ ਚ ਲਿਖਿਆ ਕਿ ਜਿੰਨੇ ਉਹਦੀ ਆਤਮਾ ਦੀ ਅਗਵਾਈ ਦੇ ਦੁਆਰਾ ਚੱਲਦੇ ਨੇ, ਓਨੇ ਉਹਦੇ ਧੀਆਂ ਤੇ ਪੁੱਤਰ ਹਨ। ਕਿਉਂ ਜੋ ਤੁਹਾਨੂੰ ਗੁਲਾਮੀ ਦਾ ਨਹੀਂ, ਸਗੋਂ ਲੈ ਪਾਲਕ ਪੁੱਤਰ ਹੋਣ ਦਾ ਆਤਮਾ ਦਿੱਤਾ ਗਿਆ ਹੈ। ਉਸ ਲਈ ਪਾਲਕ ਪੁੱਤਰ ਦੇ ਆਤਮਾ ਦੇ ਦੁਆਰਾ ਸਾਡੀ ਅਗਵਾਈ ਕਰ ਖੁਦਾ, ਸਾਨੂੰ ਆਤਮਾ ਦੁਆਰਾ ਚਲਾ। ਤੇਰਾ ਦਾਸ ਪੌਲੁਸ ਕਹਿੰਦਾ ਹੈ ਕਿ ਤੁਸੀਂ ਮਨ ਨੂੰ ਸ਼ੁੱਧ ਕਰੋ, ਆਤਮਿਕ ਦਾਨਾਂ ਨੂੰ ਲੋਚੋ। ਅਸੀਂ ਆਤਮਿਕ ਦਾਨਾਂ ਵਰਦਾਨਾਂ ਨੂੰ ਲੋਚਦੇ ਆ ਮੇਰੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਅਸੀਂ ਆਤਮਾ ਦੁਆਰਾ ਚੱਲੀਏ, ਸਾਨੂੰ ਆਤਮਾ ਦੁਆਰਾ ਚਲਾ ਖੁਦਾ, ਕਿਉਂਕਿ ਜੋ ਸਰੀਰ ਦੇ ਦੁਆਰਾ ਚੱਲਦੇ ਨੇ ਉਹ ਸਰੀਰੋਂ ਵਿਨਾਸ਼ ਨੂੰ ਵੱਢਦੇ ਨੇ, ਪਰ ਜੋ ਆਤਮਾ ਦੇ ਲਈ ਬੀਜਦੇ ਨੇ ਉਹ ਆਤਮਾ ਤੋਂ ਸਦੀਪਕ ਜੀਵਨ ਨੂੰ ਵੱਢਦੇ ਨੇ ਖੁਦਾ, ਕਿਉਂਕਿ ਸਰੀਰਕ ਮਨਸ਼ਾ ਤਾਂ ਮੌਤ, ਪਰ ਆਤਮਾ ਤੋਂ ਆਨੰਦ ਤੇ ਸ਼ਾਂਤੀ ਹੈ। ਉਹ ਸ਼ਾਂਤੀ ਦੇ ਰਾਜਕੁਮਾਰ ਸਾਡੇ ਜੀਵਨਾਂ ਵਿੱਚ ਆਨੰਦ ਸ਼ਾਂਤੀ ਨੂੰ ਭਰ ਦੇ ਮੇਰੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਆਪਣੀ ਵੱਡੀ ਸਾਮਰਥ ਦੇ ਦੁਆਰਾ, ਅਭਿਸ਼ੇਕ ਦੇ ਦੁਆਰਾ ਸਾਡੇ ਜੀਵਨਾਂ ਦੇ ਵਿੱਚ ਕੰਮ ਕਰ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਇਸ ਮੀਟਿੰਗ ਦੇ ਵਿੱਚ ਜਿੰਨੇ ਲੋਕ ਲਾਈਵ ਜੁੜੇ ਨੇ, ਜਿੰਨੇ ਇਸ ਪ੍ਰਾਰਥਨਾ ਦੇ ਵਿੱਚ ਜੁੜੇ ਨੇ ਖੁਦਾ, ਸਭਨਾਂ ਦੇ ਉੱਪਰ ਆਪਣੀ ਕਿਰਪਾ, ਆਪਣੀ ਦਇਆ ਕਰ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਤੁਹਾਡਾ ਧੰਨਵਾਦ ਕਰਦੇ ਮੇਰੇ ਜ਼ਿੰਦਾ ਖੁਦਾ। ਰਬਾ ਸੇਂਦੇ ਲੈ ਲੈ ਬੇਰੀ ਖਾਦਾ ਲਾ ਲਾ ਰਬਾ ਰਬਾ ਰਸਾ ਖਾਰਾ ਲਬਾ ਰੇਖੇਂਦੇ ਲੈ ਲੈ ਬੇਰੀ ਸੰਭਾ ਰਬਾ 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 ਰੇ ਬੇਰੇ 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 ਬੇ। ਤੁਹਾਡਾ ਧੰਨਵਾਦ ਕਰਦੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਆਪਣੇ ਆਤਮਾ ਦੁਆਰਾ ਚਲਾ ਮੇਰੇ ਖੁਦਾ। ਇਸ ਲਾਈਵ ਮੀਟਿੰਗ ਦੇ ਵਿੱਚ ਜਿੰਨੇ ਲੋਕ ਜੁੜੇ ਨੇ, ਉਹਨਾਂ ਸਭਨਾਂ ਦੇ ਜੀਵਨ ਦੇ ਵਿੱਚ ਤੇਰੇ ਵੱਡੇ ਅਚੰਭੇ ਕੰਮ ਹੋਣ ਖੁਦਾ। ਜੋ ਇਸ ਪ੍ਰਾਰਥਨਾ ਨੂੰ ਸੁਣੇ, ਉਹਨਾਂ ਦੇ ਜੀਵਨ ਦੇ ਵਿੱਚ ਵੱਡੇ ਅਨੋਇੰਟਿੰਗ, ਵੱਡੇ ਡਿਲੀਵਰੈਂਸ ਆਏ, ਸਾਰੇ ਬੰਦ ਰਸਤੇ ਖੁੱਲ ਜਾਣ, ਸਾਰੇ ਵਬਾ ਬਿਮਾਰੀਆਂ ਪਰੇਸ਼ਾਨੀਆਂ ਖਤਮ ਹੋ ਜਾਣ ਯੀਸ਼ੂ ਤੇਰੇ ਸਾਮਰਥੀ ਨਾਂ ਦੇ ਦੁਆਰਾ। ਤੇਰੇ ਆਤਮਾ ਤੇਰੀ ਪ੍ਰਾਰਥਨਾ ਚ ਵਧਣ ਖੁਦਾ ਮੇਰੇ ਜ਼ਿੰਦਾ ਖੁਦਾ। ਰਬਾ ਰੇਖੇਂਦੇ ਲੈ ਲੈ ਬੇ ਰਿਕ ਸੌਥ ਲਬਾ ਰੇਖੇਂ ਬੇ ਰਬਾ ਰਬਾ ਰਾਜ਼ਾ ਬਾ ਰਬਾ ਰੇਖੇਂਦੇ ਲੈ ਲੈ ਬੇ ਰਿਖੰਦਾ ਲਬਾ ਰੋਖੋ ਬਰ ਬਰੇ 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 ਬੇ। ਓ ਰਾਸਾ ਦਾ ਲੈ ਲੈ ਬੇ ਰਾਖੰਦਾ ਲਾ ਬਰੋ ਕੋ ਬਰੇ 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 ਬੇ। ਧੰਨਵਾਦ, ਧੰਨਵਾਦ ਮੇਰੇ ਸਾਮਰਥੀ ਪਿਤਾ, ਤੁਹਾਡਾ ਧੰਨਵਾਦ ਕਰਦੇ ਹਾਂ। ਯਹੋਵਾ ਮੇਰਾ ਅਯਾਲੀ ਹੈ, ਮੈਨੂੰ ਕੋਈ ਥੁੜ ਨਾ ਹੋਏਗੀ। ਉਹ ਮੈਨੂੰ ਹਰੇ ਹਰੇ ਘਾਹ ਦੀਆਂ ਸੂਹਾਂ 'ਚ ਬਿਠਾਉਂਦਾ ਹੈ, ਸੁਖਦਾਇਕ ਪਾਣੀਆਂ ਕੋਲ ਲੈ ਕੇ ਜਾਂਦਾ ਹੈ। ਉਹ ਮੇਰੀ ਜਾਨ 'ਚ ਜਾਨ ਪਾਉਂਦਾ ਹੈ, ਭਾਵੇਂ ਆਪਣੇ ਧਰਮ ਦੇ ਮਾਰਗਾਂ 'ਚ ਆਪਣੇ ਨਾਮ ਦੇ ਨਿਮਿਤ ਮੇਰੀ ਅਗਵਾਈ ਕਰਦਾ ਹੈ। ਭਾਵੇਂ ਮੈਂ ਮੌਤ ਦੀ ਛਾਂ ਦੀ ਵਾਦੀ ਵਿੱਚ ਫਿਰਾਂ, ਮੈਂ ਕਿਸੇ ਬਦੀ ਤੋਂ ਨਾ ਡਰਾਂਗਾ, ਤੂੰ ਜੋ ਮੇਰੇ ਸੰਗ ਹੈ। ਤੇਰੀ ਸੋਟੀ, ਤੇਰੀ ਲਾਠੀ ਮੈਨੂੰ ਤਸੱਲੀ ਦਿੰਦੀ ਹੈ। ਤੂੰ ਮੇਰੇ ਵਿਰੋਧੀਆਂ ਦੇ ਸਨਮੁਖ ਮੇਰੇ ਅੱਗੇ ਮੇਜ਼ ਵਿਛਾਉਂਦਾ ਹੈ। ਤੈਂ ਮੇਰੇ ਸਿਰ ਉੱਤੇ ਤੇਲ ਝੱਸਿਆ, ਮੇਰਾ ਕਟੋਰਾ ਭਰਿਆ ਹੋਇਆ ਹੈ। ਸੱਚਮੁੱਚ ਦਇਆ ਤੇ ਸੱਚਾਈ ਜੀਵਨ ਭਰ ਮੇਰਾ ਪਿੱਛਾ ਕਰਨਗੇ ਤੇ ਮੈਂ ਸਦਾ ਯਹੋਵਾ ਦੇ ਘਰ ਵਿੱਚ ਵਸਾਂਗਾ। ਤੁਹਾਡਾ ਧੰਨਵਾਦ ਆ। ਰਾਸਾ ਭਾ ਰਬਾ ਰੇਖੇਂਦੇ ਲੈ ਲੈ ਬੇ ਰੀਖਾ ਬਾ ਰਬਾ ਰਬਾ। ਤੇਰਾ ਧੰਨਵਾਦ, ਧੰਨਵਾਦ ਕਰਦੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਮੇਰੇ ਮਹਾਨ ਖੁਦਾ, ਮਹਾਨ ਪਰਮੇਸ਼ਰ ਪ੍ਰਭੂ, ਤੁਹਾਡਾ ਧੰਨਵਾਦ ਕਰਦਾ। ਤੁਹਾਡੇ ਵਚਨ 'ਚ ਲਿਖਿਆ ਹੈ ਕਿ ਹੇ ਸਾਰੇ ਥੱਕੇ ਤੇ ਭਾਰ ਹੇਠ ਦੱਬੇ ਲੋਕੋ, ਮੇਰੇ ਕੋਲ ਆਓ, ਮੈਂ ਤੁਹਾਨੂੰ ਆਰਾਮ ਦਿਆਂਗਾ। ਖੁਦਾ, ਜੋ ਲੋਕ ਥੱਕ ਚੁੱਕੇ ਨੇ, ਹਾਰ ਚੁੱਕੇ ਨੇ, ਜਿਨ੍ਹਾਂ ਦੀ ਕੋਈ ਆਸ ਉਮੀਦ ਨਹੀਂ ਖੁਦਾ, ਜਿਨ੍ਹਾਂ ਦਾ ਕੋਈ ਆਸਰਾ ਨਹੀਂ, ਉਹਨਾਂ ਨੂੰ ਤੂੰ ਚੁਣਦਾ ਹੈ ਮੇਰੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਤੁਹਾਡਾ ਧੰਨਵਾਦ ਕਰਦੇ ਆ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਜਿਸ ਦੀ ਕੋਈ ਆਸ ਨਹੀਂ ਹੁੰਦੀ, ਤੂੰ ਉੱਥੋਂ ਚੁੱਕਦਾ ਹੈ ਮੇਰੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਜਿੱਥੇ ਸੰਸਾਰ ਜਿਹਨੂੰ ਛੱਡ ਦਿੰਦਾ, ਤੂੰ ਉੱਥੇ ਉਹਦੀ ਬਾਂਹ ਫੜਦਾ ਹੈ ਮੇਰੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਤੁਹਾਡਾ ਧੰਨਵਾਦ ਕਰਦੇ ਆ ਮੇਰੇ ਖੁਦਾ। ਮੇਰੇ ਮਹਾਨ ਪਰਮੇਸ਼ਰ ਪ੍ਰਭੂ, ਤੂੰ ਰੂੜੀ ਤੋਂ ਚੁੱਕ ਕੇ ਤਖਤ ਬਿਠਾਉਣ ਵਾਲਾ ਪਰਮੇਸ਼ਰ ਹੈ, ਤੂੰ ਹਿਰਦਿਆਂ ਤੇ ਗੁਰਦਿਆਂ ਨੂੰ ਜਾਂਚਣ ਵਾਲਾ ਪਰਮੇਸ਼ਰ ਹੈ। ਤੁਹਾਡਾ ਧੰਨਵਾਦ ਕਰਦੇ ਆ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਤੁਹਾਡਾ ਧੰਨਵਾਦ ਕਰਦੇ ਆ ਖੁਦਾ, ਤੂੰ ਸਾਨੂੰ ਨਿੱਤ ਸਾਡਾ ਬੋਝ ਉਠਾਉਂਦਾ ਹੈ ਮੇਰੇ ਖੁਦਾ। ਤੁਹਾਡਾ ਧੰਨਵਾਦ ਕਰਦੇ ਆ ਖੁਦਾ, ਅਸੀਂ ਇਸ ਗੱਲ ਤੋਂ ਆਨੰਦ ਹੁੰਦੇ ਆ ਖੁਦਾ ਕਿ ਅਸੀਂ ਤੁਹਾਡੇ ਨਾਂ ਨੂੰ ਮਹਿਮਾ ਦੇ, ਤੁਹਾਡੇ ਨਾਂ ਨੂੰ ਧੰਨਵਾਦ ਦਿੰਦੇ ਹਾਂ। ਸਾਡੀ ਆਸ ਉਮੀਦ ਤੇਰੇ ਨਾਂ ਤੇ ਹੈ ਮੇਰੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਤੁਹਾਡਾ ਧੰਨਵਾਦ ਕਰਦੇ ਆ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਮਹਾਨ ਖੁਦਾ, ਤੇਰੀ ਰੂਹ ਮੈਨੂੰ ਤਰੋ ਤਾਜ਼ਾ ਕਰਦੀ ਹੈ, ਤੇਰਾ ਰੂਹ ਮੈਨੂੰ ਨਯਾ ਬਣਾਉਂਦਾ ਹੈ ਮੇਰੇ ਖੁਦਾ, ਤੇਰਾ ਰੂਹ ਮੇਰੀ ਅਗਵਾਈ ਕਰਦਾ ਹੈ ਖੁਦਾ, ਤੇਰਾ ਆਤਮਾ ਦਾ ਮਸਹ ਮੈਨੂੰ ਇੱਕ ਨਏ ਸਿਰੇ ਤੋਂ ਆਪਣੇ ਆਤਮਾ ਦੇ ਵਿੱਚ ਚੱਲਣ ਦੇ ਵਿੱਚ ਸਹਾਇਕ ਕਰਦਾ। ਮੈਂ ਜਦ ਵੀ ਡਿੱਗਦਾ, ਤੁਸੀਂ ਮੈਨੂੰ ਉਠਾਉਂਦੇ ਹੋ ਮੇਰੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ, ਤੂੰ ਟੁੱਟੇ ਦਿਲਾਂ ਤੇ ਕੁਚਲੇ ਆਤਮਿਆਂ ਨੂੰ ਦਿਲਾਸਾ ਦੇਣ ਵਾਲਾ ਪਰਮੇਸ਼ਰ ਹੈ ਖੁਦਾ। ਤੁਹਾਡਾ ਧੰਨਵਾਦ ਕਰਦੇ ਹਾਂ। ਜਦ ਮੇਰੇ ਮਾਪੇ ਮੈਨੂੰ ਛੱਡਦੇ ਤੇ ਤੂੰ ਮੈਨੂੰ ਸੰਭਾਲਦਾ ਹੈ, ਮੇਰੇ ਵੈਰੀਆਂ ਦੇ ਕਰਕੇ ਮੇਰੇ ਰਾਹ ਨੂੰ ਪੱਧਰਾ ਕਰਦਾ ਹੈ, ਮੈਨੂੰ ਡਿੱਗੇ ਨੂੰ ਉਠਾਉਂਦਾ ਹੈ ਮੇਰੇ ਖੁਦਾ। ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ। ਤੁਸੀਂ ਜਦ ਵੀ ਮੈਂ ਡੋਲਦਾ, ਜਦ ਵੀ ਮੇਰੀ ਮਨ ਦੀ ਆਸਾਂ ਖਤਮ ਹੁੰਦੀਆਂ ਨੇ, ਤਾਂ ਤੁਸੀਂ ਸਾਡੇ ਕੋਲ ਆ ਕੇ ਆਵਾਜ਼ ਦੇ ਵਿੱਚ ਬੋਲਦੇ ਹੋ ਕਿ ਨਾ ਡਰ ਨਾ ਘਾਬਰ, ਮੈਂ ਤੇਰੇ ਅੰਗ ਸੰਗ ਜੋ ਹਾਂ, ਮੈਂ ਯਹੋਵਾ ਤੇਰਾ ਪਰਮੇਸ਼ਰ ਹਾਂ, ਮੈਂ ਤੈਨੂੰ ਆਪਣੇ ਫਤਿਹਮੰਦ ਸੱਜੀ ਬਾਂਹ ਦੇ ਨਾਲ ਸੰਭਾਲਾਂਗਾ। ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਤੂੰ ਮੈਨੂੰ ਸੰਭਾਲਣ ਵਾਲਾ ਪਰਮੇਸ਼ਰ ਹੈ, ਤੂੰ ਮੇਰੇ ਡਰ ਨੂੰ ਖਤਮ ਕਰਨ ਵਾਲਾ ਪਰਮੇਸ਼ਰ ਹੈ, ਤੂੰ ਮੈਨੂੰ ਦਲੇਰੀ ਦੇਣ ਵਾਲਾ ਪਰਮੇਸ਼ਰ ਹੈ, ਤੂੰ ਮੇਰੇ ਲਈ ਬੰਦ ਰਸਤੇ ਖੋਲਦਾ ਹੈ, ਤੂੰ ਮੈਨੂੰ ਨਰੋਇਆ ਕਰਦਾ ਹੈ, ਮੇਰੇ ਰੂਹ ਨੂੰ ਤਰੋ ਤਾਜ਼ਾ ਕਰਦਾ ਹੈ ਮੇਰੇ ਖੁਦਾ, ਮੇਰੇ ਨਈ ਆਤਮਾ ਦਲੇਰੀ ਦੇ ਨਾਲ ਭਰਦਾ ਹੈ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਤੁਹਾਡੇ ਵਚਨ 'ਚ ਲਿਖਿਆ ਹੈ ਕਿ ਜੋ ਅਤਿ ਮਹਾਨ ਦੀ ਓਟ ਦੇ ਹੇਠ ਵਸਦਾ, ਉਹ ਸਰਬ ਸ਼ਕਤੀਮਾਨ ਦੇ ਸਾਏ ਦੇ ਹੇਠ ਟਿਕਾਣਾ ਪਾਏਗਾ। ਤੇ ਮੈਂ ਯਹੋਵਾ ਦੇ ਵਿਖੇ ਆਖਾਂਗਾ ਕਿ ਉਹ ਮੇਰੀ ਪਨਾਹ, ਮੇਰਾ ਗੜ੍ਹ ਹੈ, ਉਹ ਮੇਰਾ ਪਰਮੇਸ਼ਰ ਜਿਹਦੇ ਤੇ ਮੈਂ ਭਰੋਸਾ ਰੱਖਿਆ ਹੈ, ਉਹ ਮੈਨੂੰ ਵੈਰੀ ਦੀ ਫਾਂਦੀ ਦੀ ਪਾਹੀ ਦੇ ਵਿੱਚ ਤੇ ਘਾਤਕ ਮਰੀ ਤੋਂ ਛੁਟਕਾਰਾ ਦੇਵੇਗਾ। ਕੋਈ ਬਲਾ ਮੇਰੇ ਡੇਰੇ ਨਾ ਅੱਪੜੇਗੀ, ਮੇਰੇ ਵੈਰੀ ਇੱਕ ਰਸਤੇ ਤੋਂ ਆਣਗੇ, ਸੱਤਾਂ ਰਸਤੇ ਥਾਣੀ ਭੱਜਣਗੇ, ਉਹ ਮੇਰੇ ਤੱਕ ਕਦੇ ਨਾ ਪਹੁੰਚਣਗੇ। ਮੇਰੇ ਸੱਜੇ ਹੱਥ, ਮੇਰੇ ਮੁੱਢ 1000 ਤੇ ਮੇਰੇ ਸੱਜੇ ਹੱਥ 10,000 ਡਿੱਗਣਗੇ, ਉਹ ਕਦੇ ਮੇਰੇ ਤੱਕ ਨਾ ਅੱਪੜਨਗੇ। ਤੂੰ ਮੇਰਾ ਪਰਮੇਸ਼ਰ ਹੈ, ਤੂੰ ਮੇਰੇ ਲਈ ਲੜਨ ਵਾਲਾ ਪਰਮੇਸ਼ਰ ਹੈ ਖੁਦਾ, ਤੂੰ ਮੇਰਾ ਮੁਦੱਫਾ ਕਰਨ ਵਾਲਾ ਪਰਮੇਸ਼ਰ ਹੈ, ਤੂੰ ਮੇਰੀ ਆਸਾਂ ਉਮੀਦਾਂ ਨੂੰ ਪੂਰਾ ਕਰਨ ਵਾਲਾ ਪਰਮੇਸ਼ਰ ਹੈ। ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ, ਮੇਰੇ ਮਹਾਨ ਪਰਮੇਸ਼ਰ ਪ੍ਰਭੂ, ਤੁਹਾਡਾ ਧੰਨਵਾਦ ਕਰਦੇ ਹਾਂ। ਤੁਹਾਡੇ ਵਚਨ 'ਚ ਲਿਖਿਆ ਕਿ ਆਪਣੇ ਆਪ ਨੂੰ ਪਰਮੇਸ਼ਰ ਦੇ ਬਲਵੰਤ ਹੱਥ ਦੇ ਹੇਠ ਨੀਵਾਂ ਕਰੋ, ਤਾਂ ਜੋ ਤੁਹਾਨੂੰ ਵੇਲੇ ਸਿਰ ਉੱਚਾ ਕਰੇ, ਤੇ ਆਪਣੀ ਸਾਰੀ ਚਿੰਤਾ ਉਸ ਉੱਤੇ ਸੱਟ ਦਿਓ, ਕਿਉਂ ਜੋ ਉਸ ਨੂੰ ਤੁਹਾਡਾ ਫਿਕਰ ਹੈ। ਓ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਅਸੀਂ ਆਪਣੇ ਆਪ ਨੂੰ ਤੁਹਾਡੇ ਸਾਮਰਥੀ ਹੱਥਾਂ ਦੇ ਹੇਠ ਦਿੰਦੇ ਹਾਂ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਆਪਣੇ ਪਾਕ ਪਰਾਂ 'ਚ ਛਿਪਾ, ਆਪਣੇ ਹੱਥਾਂ 'ਚ ਉਠਾ ਮੇਰੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਸਾਡੇ ਸਾਰੇ ਪਰਿਵਾਰ ਬਿਮਾਰੀਆਂ ਪਰੇਸ਼ਾਨੀ ਤੋਂ ਸਾਨੂੰ ਆਜ਼ਾਦ ਦੇ ਖੁਦਾ, ਕਿਉਂਕਿ ਆਜ਼ਾਦੀ ਲਈ Masih ਨੇ ਸਾਨੂੰ ਆਜ਼ਾਦ ਕੀਤਾ ਹੈ। ਤੂੰ ਸਾਨੂੰ ਆਜ਼ਾਦੀ ਦੇਣਾ ਖੁਦਾ, ਗਰੀਬੀ ਦੇ ਸ਼ਰਾਪ ਬੰਧਨਾਂ ਤੋਂ, ਬਿਮਾਰੀਆਂ ਤੋਂ, ਸਾਰੇ ਅੰਧਕਾਰ ਦੀ ਸ਼ਕਤੀਆਂ ਤੋਂ, ਸ਼ੈਤਾਨ ਦੀ ਤਾਕਤਾਂ ਤੋਂ, ਕਰਜ਼ਿਆਂ ਤੋਂ ਸਾਨੂੰ ਆਜ਼ਾਦੀ ਦੇਣ ਵਾਲਾ ਪਰਮੇਸ਼ਰ ਹੈ ਖੁਦਾ। ਆ ਰਾਖਾ ਬਾਰਾ ਬਾਰੇ ਸੇਂਦੇ ਲੈ ਲੈ ਬੇ ਰੀ ਖਾਂਦਾ ਲਾ ਲਾ ਬਾ ਰੋਖੋ ਬਰ ਬਰਾ ਬਾ ਰੇ ਸੇਂਦੇ ਲੈ ਲੈ ਬੇ ਰੇ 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 ਬੇ। ਹਾਰਾ ਬਾ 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 ਬਾ। ਹਾਰਾ ਜ਼ਾ ਦਾ ਲਾ ਲਾ ਬਾ ਬਾ ਰੇ ਖੇਂਦੇ ਲੈ ਲਾ ਬਾ ਰੋ ਖੁੰਦ ਲਾ ਲਾ ਬਾ ਰੀ ਸਾ ਥ ਲਾ ਲਾ ਬਾ ਰੇ ਖੇਂਦੇ ਲੈ ਲਾ ਬਾ ਰੇ ਬੇ ਰੇ ਬੇ ਰੇ ਕਰਦਾ ਲਾ ਲਾ ਬਾ ਰਾ ਬਾ ਰਾ ਬਾ ਰਾ ਬਾ ਰਾ ਬਾ ਰਾ ਬਾ ਰਾ ਬਾ। ਓ ਧੰਨਵਾਦ, ਧੰਨਵਾਦ, ਧੰਨਵਾਦ ਮੇਰੇ ਸਾਮਰਥੀ ਪਿਤਾ, ਤੁਹਾਡਾ ਧੰਨਵਾਦ ਮੇਰੇ ਮਹਾਨ ਖੁਦਾ ਯਹੋਵਾ ਰਾਖਾ ਅੰਦਾ ਲਾ ਲਾ ਬਾ ਰੇਖੇ ਦੇ ਲੈ ਲੈ ਬੇ ਰੀ ਸੰਦਾ ਲਾ ਲਾ ਬਾ ਰਾ ਬਾ ਰਾ ਬਾ ਰਾ ਬਾ। ਓ ਯਹੋਵਾ ਰਾਖਾ, ਯਹੋਵਾ ਐਲੋਹੀਮ, ਓ ਮੇਰੇ ਸਾਮਰਥੀ ਖੁਦਾ ਇਮਾਨੂਏਲ ਪਰਮੇਸ਼ਰ ਪ੍ਰਭੂ, ਮੁਕਤੀ ਦਾਤਾ, ਮੁਕਤੀ ਦੇਣ ਵਾਲੇ ਪਰਮੇਸ਼ਰ ਪ੍ਰਭੂ, ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ। ਜਿਸ ਤਰ੍ਹਾਂ ਦਾਊਦ ਨੂੰ ਮਸਹ ਕੀਤਾ ਖੁਦਾ, ਸਾਡੀ ਜ਼ਿੰਦਗੀ ਦੇ ਵਿੱਚ ਤੇਰਾ ਮਸਹ, ਤੇਰਾ ਅਭਿਸ਼ੇਕ ਕੰਮ ਕਰੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਤੁਹਾਡਾ ਵਚਨ ਕਹਿੰਦਾ ਕਿ ਮੈਂ ਆਪਣੇ ਮਸਹ ਕੀਤੇ ਹੋਏ ਦੇ ਸੰਗ ਚੱਲਾਂਗਾ, ਆਪਣਾ ਬਲ ਉਹਨੂੰ ਦਿਆਂਗਾ, ਆਪਣਾ ਆਤਮਾ ਉਸ ਤੇ ਉਢੇਲ ਦਿਆਂਗਾ। ਆਪਣਾ ਆਤਮਾ ਸਾਡੇ ਤੇ ਉਢੇਲ ਮੇਰੇ ਖੁਦਾ, ਆਪਣੇ ਬਲ ਦੇ ਨਾਲ ਸਾਨੂੰ ਚਲਾ ਮੇਰੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਤੂੰ ਸਾਨੂੰ ਵੱਡੀਆਂ ਤਾਕਤਾਂ ਦੇਣ ਵਾਲਾ ਪਰਮੇਸ਼ਰ ਹੈ, ਵੱਡੀਆਂ ਸ਼ਕਤੀਆਂ ਦੇਣ ਵਾਲਾ ਪਰਮੇਸ਼ਰ ਹੈ। ਤੁਸੀਂ ਵਾਅਦਾ ਕੀਤਾ ਕਿ ਵੇਖ, ਮੈਂ ਤੁਹਾਨੂੰ ਸੱਪਾਂ ਤੇ ਠੂੰਹਿਆਂ ਨੂੰ ਲਤਾੜਨ ਦਾ ਔਰ ਵੈਰੀ ਦੀ ਸਾਰੀ ਸ਼ਕਤੀ ਦੇ ਉੱਤੇ ਇਖਤਿਆਰ ਦੇਣਾ, ਕੋਈ ਵਸਤੂ ਤੁਹਾਡਾ ਵਿਗਾੜ ਨਾ ਕਰੇਗੀ। ਓ ਮੇਰੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਤੂੰ ਸਾਨੂੰ ਸਾਰੇ ਵੈਰੀ ਦੀ ਤਾਕਤਾਂ ਦੇ ਉੱਤੇ, ਸ਼ੈਤਾਨ ਦੀ ਤਾਕਤ ਤੇ ਤੂੰ ਸਾਨੂੰ ਜਿੱਤ ਦੇਣ ਵਾਲਾ ਪਰਮੇਸ਼ਰ ਹੈ ਖੁਦਾ। ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾ। ਤੁਹਾਡੇ ਨਾਂ ਦੇ ਵਿੱਚ ਬੰਧਨ ਖੁੱਲਦੇ ਨੇ, ਤੁਹਾਡੇ ਨਾਂ ਦੇ ਵਿੱਚ ਮੁਰਦੇ ਚੱਲਦੇ ਨੇ, ਤੁਹਾਡੇ ਨਾਂ ਦੇ ਵਿੱਚ ਅੰਨ੍ਹੇ ਸੁਜਾਖੇ ਹੁੰਦੇ ਨੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਤੇਰੇ ਨਾਂ ਦੇ ਕਾਰਨ ਅਸੀਂ ਸ਼ੈਤਾਨ ਨੂੰ ਨਿੱਤ ਮਿੱਧਦੇ ਹਾਂ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਕਿ ਤੂੰ ਸਾਡੇ ਸੰਗ ਚੱਲਦਾ ਹੈ ਖੁਦਾ। ਤੂੰ ਆਪਣੇ ਲਹੂ ਦੀ ਵਾੜ ਲਾ ਕੇ ਰੱਖਦਾ ਹੈ, ਸਵਰਗੀ ਦੂਤਾਂ ਦੀ ਵਾੜ ਲਾ ਕੇ ਰੱਖਦਾ ਹੈ, ਕਿਉਂਕਿ ਤੁਹਾਡੀ ਵਾਅਦਾ ਕੀਤਾ ਕਿ ਵੇਖ, ਮੈਂ ਆਪਣੇ ਦੂਤਾਂ ਨੂੰ ਹੁਕਮ ਦਿਆਂਗਾ ਕਿ ਤੇਰੇ ਰਾਹਾਂ ਦੇ ਵਿੱਚ ਤੇਰੀ ਨਿਗਹਿਬਾਨੀ ਕਰਨ। ਉਹ ਖੁਦਾ, ਤੇਰੇ ਦੂਤ ਸਾਡੀ ਨਿਗਹਿਬਾਨੀ ਕਰਦੇ ਨੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਤੇਰਾ ਧੰਨਵਾਦ ਕਰਦੇ ਆ। ਓ ਰਾਖਾਂ ਦਾ ਲਾ ਲਾ ਬਾ ਰੇ ਖੇ ਸੇ ਥੇ ਲੈ ਲੈ ਬਾ ਰੀ ਜ਼ੋ ਬੋ ਰ ਬਾ ਰੀ ਤਾਂ ਦਾ ਲਾ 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 ਬਾ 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 ਬਾ। ਹਰਾ ਜ਼ਬਾ ਰਬਾ ਰਬਾ ਰੇ ਕੇਂਦੇ ਲੈ ਲੈ ਬੇ ਰੀ ਖੁਦਾ ਲਾ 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 ਬਾ ਬਾ ਰਾ ਬਾ ਰਾ ਬਾ ਰਾ ਬਾ ਰਾ ਬਾ ਰੇ ਬੇ ਰੇ ਬਾ ਰਾ ਬਾ ਰੇ ਬੇ ਰਾ ਬਾ ਲਾ ਬਾ ਲਾ ਬਾ ਲਾ ਬਾ ਰਾ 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 ਬਾ ਰੇ ਬੇ ਲਾ ਬਾ ਲਾ ਬਾ ਲਾ ਬਾ ਲਾ ਬਾ ਰਾ ਬਾ ਰੇ ਬੇ ਰਾ ਬਾ ਰੇ ਬੇ ਰਾ ਬਾ ਰੇ ਬੇ ਰਾ ਬਾ ਰੇ ਬੇ ਲਾ ਬਾ ਲਾ ਬਾ ਰਾ ਬਾ ਰਾ ਬਾ ਰਾ ਬਾ ਰਾ ਬਾ। ਓ ਭਰ ਦੇ, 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 ਦਾ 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 ਲਾ ਬਾ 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 ਲਾ ਲਾ ਬਾ ਬਾ ਕਾ ਲਾ ਲਾ ਬਾ ਬਾ ਰੇ ਬਾ ਰੇ ਡੇ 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 ਬਾ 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 ਬਾ। ਆ ਰਾ ਜ਼ਾ ਦਾ ਲਾ ਲਾ ਬਾ ਬਾ ਰੇ ਬੇ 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 ਰੇ ਬਾ ਰਾ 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 ਬਾ। ਆ ਰਾ ਜ਼ੰਦ ਲਾ ਲਾ ਬਾ ਰੇ ਗਾ ਦਾ ਲਾ ਬਾ ਰਾ ਗਾ ਬਾ ਰੇ ਬੇ ਰੇ ਗਾ ਬਾ ਰੇ ਬੇ ਰੇ ਬੇ ਰੇ ਗਾ ਬਾ ਰੇ ਬੇ ਰੇ ਬੇ ਰੇ ਬਾ ਲਾ ਬਾ ਲਾ ਬਾ ਰਾ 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 ਬਾ। ਧੰਨਵਾਦ ਮੇਰੇ ਸਾਮਰਥੀ ਪਿਤਾ, ਤੁਹਾਡਾ ਧੰਨਵਾਦ ਮੇਰੇ।
ਮਹਾਨ, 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 ਮਹਾਨ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਤੁਹਾਡਾ ਧੰਨਵਾਦ, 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 ਧੰਨਵਾਦ। ਹੋਰ ਬਲਾ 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 ਬੜਾ ਬੜੇ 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 ਬਲਾ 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 ਬੜਾ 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 ਬਲਾ ਬੜਾ ਬੜੇ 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 ਬੜੇ। ਤੇਰਾ ਧੰਨਵਾਦ ਮੇਰੇ ਸਾਮਰਥੀ ਪਿਤਾ। ਉਢੇਲ ਦੇ, ਉਢੇਲ ਦੇ, ਉਢੇਲ ਦੇ, ਖੋਲ ਦੇ ਆਸਮਾਨ ਦੇ ਖਿੜਕੀਆਂ ਖੁਦਾ। ਤੁਹਾਡਾ ਧੰਨਵਾਦ ਕਰਦੇ ਆ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਤੇਰਾ ਧੰਨਵਾਦ ਕਰਦੇ ਆ ਖੁਦਾ। ਜਿੰਨੇ ਇਸ ਲਾਈਵ ਦੇ ਵਿੱਚ ਜੁੜੇ ਨੇ ਖੁਦਾ, ਸਭਨਾਂ ਜੀਵਨ ਦੇ ਵਿੱਚ ਤੇਰੇ ਵੱਡੇ ਅਚੰਭੇ ਕੰਮ ਹੋਣ ਖੁਦਾ, ਸਾਰੇ ਬੰਦ ਰਸਤੇ ਖੁੱਲ ਜਾਣ ਖੁਦਾ। ਸਰਕਾਰੀ ਨੌਕਰੀਆਂ ਦੇ ਜੋ ਮੰਗ ਕਰਦੇ ਨੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਉਹਨਾਂ ਨੂੰ ਰੋਜ਼ਗਾਰ ਦੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਤੁਹਾਡਾ ਵਚਨ ਕਹਿੰਦਾ ਹੈ ਕਿ ਵੇਖ, ਯਹੋਵਾ ਤੇਰਾ ਪਰਮੇਸ਼ਰ ਜਿੱਥੇ ਕਿਤੇ ਤੂੰ ਜਾਵੇਂ ਤੈਨੂੰ ਬਰਕਤ ਦੇਵੇਗਾ, ਤੇਰੇ ਵਾਧੇ 'ਚ ਵਾਧਾ ਕਰੇਗਾ ਖੁਦਾ। ਤੂੰ ਬਰਕਤਾਂ ਦੇਣ ਵਾਲਾ ਪਰਮੇਸ਼ਰ ਹੈ, ਤੂੰ ਨਜਾਤ ਦੇਣ ਵਾਲਾ ਪਰਮੇਸ਼ਰ ਹੈ, ਤੂੰ ਆਜ਼ਾਦੀ ਦੇਣ ਵਾਲਾ ਪਰਮੇਸ਼ਰ ਹੈ ਖੁਦਾ। ਤੁਹਾਡਾ ਧੰਨਵਾਦ ਕਰਦੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਤੁਹਾਡਾ ਧੰਨਵਾਦ ਕਰਦੇ ਖੁਦਾ। ਤੇਰੇ ਨਾਮ ਦੇ ਦੁਆਰਾ, ਤੇਰੇ ਲਹੂ ਦੇ ਦੁਆਰਾ, ਤੇਰੇ ਅਭਿਸ਼ੇਕ ਦੇ ਦੁਆਰਾ ਮੈਂ ਸਾਰੇ ਅੰਧਕਾਰ ਦੀ ਸ਼ਕਤੀਆਂ, ਸਾਰੇ ਵਬਾ, ਬਿਮਾਰੀਆਂ, ਪਰੇਸ਼ਾਨੀਆਂ ਨੂੰ ਤੇਰੇ ਨਾਮ ਦੇ ਵਿੱਚ ਆਊਟ ਕਰਦਾ ਇਹਨਾਂ ਜ਼ਿੰਦਗੀਆਂ ਦੇ ਵਿੱਚ ਖੁਦਾ। ਜਿੰਨੇ ਇਸ ਪ੍ਰਾਰਥਨਾ ਨੂੰ ਰਿਸੀਵ ਕਰਨ ਖੁਦਾ, ਤੇਰੇ ਵੱਡੇ ਅਚੰਭੇ ਕੰਮ ਹੋਣ ਖੁਦਾ, ਤੇਰੀ ਵੱਡੀ ਬਲੇਸਿੰਗ ਆਏ ਖੁਦਾ, ਵੱਡੀ ਅਨੋਇੰਟਿੰਗ, ਵੱਡੀ ਡਿਲੀਵਰੈਂਸ, ਵੱਡੀ ਟੈਸਟੀਮਨੀ ਦੇ ਨਾਲ ਆਉਣ ਮੇਰੇ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਤੇਰਾ ਧੰਨਵਾਦ ਆ ਰਾਜ਼ਾ ਬਾਰਾ ਬਾਰਾ ਬਾ। ਓ ਖੁਦਾ, ਤੂੰ ਵਿਸ਼ਵਾਸ ਕਰਨ ਵਾਲੇ ਦੇ ਲਈ ਵੱਡੇ ਅਚੰਭੇ ਕੰਮ ਕਰਦਾ ਹੈ ਖੁਦਾ, ਕਿਉਂਕਿ ਨਿਹਚਾ ਕਰਨ ਵਾਲੇ ਦੇ ਲਈ ਸਭ ਕੁਝ ਹੋ ਸਕਦਾ ਹੈ ਖੁਦਾ। ਓ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਜਿੰਨੇ ਵਿਸ਼ਵਾਸ ਕਰਦੇ ਨੇ ਖੁਦਾ, ਤੇਰਾ ਕੰਮ ਉਹਨਾਂ ਦੀ ਜ਼ਿੰਦਗੀ ਵਿੱਚ ਹੋਏ, ਤੇਰਾ ਮਸਹ ਅਭਿਸ਼ੇਕ ਕੰਮ ਕਰੇ ਖੁਦਾ। ਬਾਰਾ ਬਾ ਰੇਜ਼ੇ ਬੇਰੇ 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 ਕੰਦਲਾ ਲਬਾ ਰੋ ਕੰਦਲਾ ਲਬਾ ਰੇ ਬੇ ਰਬਾ ਜ਼ੰਦਲਾ ਲਬਾ ਰਾ ਕੜਾ ਰਬਾ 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 ਹਰ ਬਰੇ ਬੇਰੇ ਬੇਰੇ ਰਬਾ ਬਰੇ ਬੇਰੇ ਰਬਾ ਬਰੇ ਬੇਰੇ ਬਲਾ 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 ਬਰੇ ਬੇਰੇ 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 ਰਬਾ ਬਰੇ ਬਲਾ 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 ਬਲਾ। ਧੰਨਵਾਦ, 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 ਧੰਨਵਾਦ ਮੇਰੇ ਸਾਮਰਥੀ ਪਿਤਾ, ਤੁਹਾਡਾ ਧੰਨਵਾਦ ਮੇਰੇ ਜ਼ਿੰਦਾ ਖੁਦਾ, ਤੁਹਾਡਾ ਧੰਨਵਾਦ ਕਰਦੇ। ਸਾਰੇ ਸ਼ੈਤਾਨ ਦੀ ਤਾਕਤਾਂ ਟੁੱਟ ਜਾਣ ਖੁਦਾ, ਸਾਰੀਆਂ ਵਬਾ, ਬਿਮਾਰੀਆਂ, ਦੁਸ਼ਟ ਆਤਮਾਵਾਂ ਤੇਰੇ ਨਾਂ ਦੇ ਦੁਆਰਾ ਟੁੱਟ ਜਾਣ ਖੁਦਾ। ਤੇਰੇ ਆਤਮਾ ਦੇ ਅਭਿਸ਼ੇਕ ਦੇ ਦੁਆਰਾ, ਤੇਰੇ ਨਾਂ ਦੇ ਦੁਆਰਾ ਸਾਰੇ ਦੁਸ਼ਟ ਆਤਮਾ ਡਾਂਟਦਾ ਖੁਦਾ, ਤੇਰੇ ਨਾਂ ਦੇ ਵਿੱਚ ਨਿਕਲ ਜਾਣ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਇਹਨਾਂ ਜ਼ਿੰਦਗੀਆਂ ਦੇ ਵਿੱਚ ਤੇਰੇ ਨਾਂ ਦੇ ਵਿੱਚ ਕੰਮ ਹੋਣ ਖੁਦਾ, ਇਹਨਾਂ ਜ਼ਿੰਦਗੀਆਂ ਦੇ ਵਿੱਚ ਤੇਰੇ ਨਾਂ ਦੇ ਦੁਆਰਾ ਸਾਰੇ ਵਬਾ, ਬਿਮਾਰੀਆਂ, ਪਰੇਸ਼ਾਨੀਆਂ ਖਤਮ ਹੋਣ ਖੁਦਾ। ਤੇਰੇ ਨਾਂ ਦੇ ਦੁਆਰਾ ਇਹਨਾਂ ਦੇ ਰੁਜ਼ਗਾਰ ਚੱਲ ਜਾਣ, ਤੇਰੇ ਨਾਂ ਦੇ ਕਾਰਨ, ਇਹ ਸਾਰੇ ਮਸਹ ਦੇ ਕਾਰਨ ਖੁਦਾ ਪਿਤਾ ਪਰਮੇਸ਼ਰ ਪ੍ਰਭੂ, ਇਹਨਾਂ ਦੇ ਬੰਦ ਰਸਤੇ ਖੁੱਲ ਜਾਣ ਖੁਦਾ ਪਿਤਾ ਪਰਮੇਸ਼ਰ ਪ੍ਰਭੂ। ਤੇਰਾ ਧੰਨਵਾਦ ਕਰਦੇ ਆ ਖੁਦਾ। ਓ ਮੇਰੇ ਜ਼ਿੰਦਾ ਖੁਦਾ, ਤੁਹਾਡਾ ਧੰਨਵਾਦ, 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 ਧੰਨਵਾਦ ਖੁਦਾ। ਸਾਰੀਆਂ ਪ੍ਰਾਰਥਨਾਵਾਂ ਨੂੰ ਆਪਣੇ ਹਜ਼ੂਰੀ ਸਵੀਕਾਰ ਕਰਨਾ, ਸਵਰਗ ਤੋਂ ਹੱਥ ਵਧਾ ਕੇ ਬਲੈਸਿੰਗ ਦੇਣੀ ਖੁਦਾ। ਸਾਰੀ ਦੁਆ ਪ੍ਰਾਰਥਨਾ ਨੂੰ ਆਪਣੇ ਹਜ਼ੂਰੀ ਸਵੀਕਾਰ ਕਰਨਾ, ਤੁਹਾਡਾ ਧੰਨਵਾਦ ਕਰਦੇ ਖੁਦਾ। ਸਾਰੀ ਦੁਆ ਪ੍ਰਾਰਥਨਾ ਪ੍ਰਭੂ ਯੀਸ਼ੂ Masih ਦੇ ਜ਼ਿੰਦਾ ਸਾਮਰਥੀ ਨਾਮ ਦੇ ਵਿੱਚ ਮੰਗਦੇ ਹਾਂ। ਆਮੀਨ। ਔਰ ਬਾਬੂ ਜੀ ਠੀਕ ਹੋ?